ਦੋਸਤੋ, ਹਾਜ਼ਰ ਹਾਂ ਗਰੀਬੀ ਦੂਰ ਕਰਨ ਦੇ ਸੱਤ ਉਪਾਅ ਲੈ ਕੇ। ਨੰਬਰ ਇੱਕ, ਪੈਸੇ ਤੋਂ ਪੈਸਾ ਬਣਾਓ। ਨੰਬਰ ਦੋ, ਆਪਣੇ ਆਪ ਨੂੰ ਟਾਈਮ ਦਿਓ। ਨੰਬਰ ਤਿੰਨ, ਛੋਟੇ ਵੱਡੇ ਰਿਸਕ ਲਓ। ਨੰਬਰ ਚਾਰ, ਬੁਰੀਆਂ ਆਦਤਾਂ ਛੱਡ ਦਿਓ। ਨੰਬਰ ਪੰਜ, ਅਮੀਰ ਅਤੇ ਗਰੀਬ ਵਿੱਚ ਸਿਰਫ ਇਹੀ ਫਰਕ ਹੁੰਦਾ ਹੈ ਕਿ ਅਮੀਰ ਲੋਕ ਸਮੇਂ-ਸਮੇਂ 'ਤੇ ਛੋਟੇ-ਮੋਟੇ ਰਿਸਕ ਲੈਂਦੇ ਹਨ, ਪਰ ਜ਼ਿਆਦਾਤਰ ਗਰੀਬ ਲੋਕ ਆਪਣੀ ਜ਼ਿੰਦਗੀ ਵਿੱਚ ਕੋਈ ਰਿਸਕ ਨਹੀਂ ਲੈਂਦੇ। ਇਸ ਲਈ ਆਪਣੀ ਗਰੀਬੀ ਦੂਰ ਕਰਨ ਲਈ ਤੁਹਾਨੂੰ ਛੋਟੇ ਵੱਡੇ ਰਿਸਕ ਤਾਂ ਲੈਣੇ ਹੀ ਪੈਣਗੇ। ਨੰਬਰ ਛੇ, ਫਿਰ ਚਾਹੇ ਉਹ ਪੈਸੇ ਇਨਵੈਸਟ ਕਰਨ ਦਾ ਰਿਸਕ ਹੋਵੇ, ਕੋਈ ਨਵਾਂ ਕੰਮ ਸਿੱਖਣ ਦਾ ਰਿਸਕ ਹੋਵੇ ਜਾਂ ਕੋਈ ਨਵਾਂ ਬਿਜ਼ਨਸ ਸ਼ੁਰੂ ਕਰਨ ਦਾ ਰਿਸਕ ਹੋਵੇ। ਨੰਬਰ ਸੱਤ, ਬਹੁਤ ਸਾਰੇ ਲੋਕ ਹਨ ਜਿਨ੍ਹਾਂ ਦੀ ਆਮਦਨ ਬਹੁਤ ਘੱਟ ਹੈ, ਪਰ ਉਹਨਾਂ ਦੇ ਸ਼ੌਂਕ ਬੜੇ ਮਹਿੰਗੇ ਹਨ, ਜਿਵੇਂ ਸਮੋਕਿੰਗ ਕਰਨਾ, ਸ਼ਰਾਬ ਪੀਣਾ ਜਾਂ ਹੋਰ ਨਸ਼ੀਲੀਆਂ ਚੀਜ਼ਾਂ ਦਾ ਸੇਵਨ ਕਰਨਾ। ਲੋਕ ਇਹੋ ਜਿਹੀਆਂ ਚੀਜ਼ਾਂ ਉੱਤੇ ਹੀ ਆਪਣੇ ਬਹੁਤ ਸਾਰੇ ਪੈਸੇ ਖਰਚ ਕਰ ਦਿੰਦੇ ਹਨ ਅਤੇ ਇਹੋ ਵਜ੍ਹਾ ਕਰਕੇ ਉਹਨਾਂ ਕੋਲ ਪੈਸਿਆਂ ਦੀ ਕਮੀ ਰਹਿੰਦੀ ਹੈ ਅਤੇ ਜ਼ਿਆਦਾਤਰ ਇਹੋ ਜਿਹੇ ਲੋਕ ਗਰੀਬ ਹੀ ਰਹਿ ਜਾਂਦੇ ਹਨ। ਇਸ ਲਈ ਤੁਹਾਨੂੰ ਆਪਣੀ ਗਰੀਬੀ ਦੂਰ ਕਰਨ ਲਈ ਬੁਰੀਆਂ ਆਦਤਾਂ ਨੂੰ ਛੱਡਣਾ ਹੀ ਪਵੇਗਾ। ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਨਵੀਂ ਵੀਡੀਓ ਵਿੱਚ ਫਿਰ ਮਿਲਦੇ ਹਾਂ। ਪੂਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।